ਹੈਲੋ, ਹਾਂਜੀ, ਅੱਜ ਆਪਾਂ ਤੁਹਾਨੂੰ ਪਹਿਲਾਂ ਬਾਟਮ ਵਰਕ ਵਾਲੇ ਸੂਟ ਦਿਖਾਵਾਂਗੇ। ਬਾਟਮ ਦੀ ਚਿਕਨ ਰਹੇਗੀ, ਚਿਕਨ ਦੀ ਬਾਟਮ ਰਹੇਗੀ ਤੇ ਨਾਲ ਵਰਕ ਵੀ ਰਹੇਗਾ, ਨਾਲ ਦੁਪੱਟਾ ਕੋਟਾ ਡੋਰੀਆ ਦਾ ਰਹੇਗਾ। ਨੈਕਸਟ ਆ ਬਹੁਤ ਸੋਹਣੇ ਔਰਗੈਂਜ਼ਾ ਤੇ ਆ ਗਏ ਜੀ, ਬਹੁਤ ਸੋਹਣਾ। ਨੈਕਸਟ ਆ ਮਸਲੀਨ ਕਾਟਨ ਦੇ ਵਿੱਚ ਸੂਟ ਅਵੇਲੇਬਲ ਆ, ਆਲ ਓਵਰ ਸੂਟ ਰਹੇਗਾ, ਨਾਲ ਚੁੰਨੀ ਜਿਹੜੀ ਹੈ ਮਸਲੀਨ ਦੀ ਰਹੇਗੀ। ਦੁਪੱਟੇ ਤੇ ਜਿਹੜਾ ਹੈ ਬਹੁਤ ਸੋਹਣੀ ਲੈਸ਼ਿਸ ਦਾ ਕੰਮ ਕੀਤਾ ਹੋਇਆ ਹੈ। ਬਹੁਤ ਹੀ ਸੋਹਣੇ ਸੂਟ ਹੋਣਗੇ ਜੀ, ਸੋਬਰ ਜਿਹੇ ਸੂਟ ਹੋਣਗੇ, ਬਹੁਤ ਕਲਰ ਸਰਦਾਰੀ ਹੈ ਜੀ। ਨੈਕਸਟ ਆ ਵਾਲੇ ਬਹੁਤ ਸੋਹਣੇ ਸੂਟ ਹੋਣਗੇ ਜੀ। ਨੈਕਸਟ ਇਹ ਵਾਲੇ ਵੀ ਜਿਹੜੇ ਆ ਵਰਕ ਵਾਲੇ ਹੀ ਹੋਣਗੇ। ਨੈਕਸਟ ਆ ਵਾਲੇ ਵੀ ਕਾਟਨ ਦੇ ਵੀ ਸੂਟ ਅਵੇਲੇਬਲ ਆ ਗਏ। ਬਹੁਤ ਸੋਹਣਾ ਪਿਓਰ ਕਾਟਨ ਦਾ ਫੈਬਰਿਕ ਆ, ਫੈਬਰਿਕ ਬਹੁਤ ਸੌਫਟ ਰਹੇਗਾ, ਬਹੁਤ ਵਧੀਆ ਕੱਪੜਾ, ਹੰਡਨਦਾਰ ਕੱਪੜਾ ਹੈ, ਬਹੁਤ ਸੋਹਣਾ ਕੱਪੜਾ। ਪ੍ਰਾਈਸ ਜਸਟ ਰਹੇਗਾ 550। ਜਿਹੜੇ ਮਰਜ਼ੀ ਤੁਸੀਂ ਇਹਨਾਂ ਚੋਂ ਸੂਟ ਸਿਲੈਕਟ ਕਰ ਸਕਦੇ, ਘੱਟੋ ਘੱਟ 25 ਤੋਂ 30 ਰੰਗ ਅਵੇਲੇਬਲ ਆ ਤੇ ਇਹਨਾਂ ਵਿੱਚ ਤੁਸੀਂ ਆਪਣਾ ਜਿਹੜਾ ਮਰਜ਼ੀ ਬਾਈ ਕਰ ਸਕਦੇ। ਪ੍ਰਿੰਟ ਵਿੱਚ ਵੀ ਆ, ਨੈਕ ਵਰਕ 'ਚ ਵੀ ਆ, ਬਾਟਮ ਵਰਕ 'ਚ ਵੀ ਆ, ਅਲੱਗ-ਅਲੱਗ ਫੈਬਰਿਕ 'ਚ, ਅਲੱਗ-ਅਲੱਗ ਸੋਰੀ ਡਿਜ਼ਾਈਨ 'ਚ ਹੋਣਗੇ। ਫੈਬਰਿਕ ਇਹਨਾਂ ਦਾ ਰਹੇਗਾ ਪਿਓਰ ਕਾਟਨ। ਬਹੁਤ ਹੀ ਸੋਹਣਾ ਫੈਬਰਿਕ ਹੈ ਜੀ, ਬਹੁਤ ਸੋਹਣੇ ਪ੍ਰਿੰਟ ਆ, ਰੰਗ ਡਿਜ਼ਾਈਨ ਬਹੁਤ ਸੋਹਣੇ ਆ। ਮੈਨੂੰ ਕਲਰ ਕਲੈਕਸ਼ਨ ਚੈੱਕ ਕਰੋ ਤੁਸੀਂ, ਮੈਨੂੰ ਬਹੁਤ ਪਰਸਨਲੀ ਬਹੁਤ ਸੋਹਣੇ ਲੱਗੇ ਜੀ, ਬਹੁਤ ਹੀ ਸੋਹਣੇ। ਦੇਖੋ ਨੈਕਸਟ ਆਹ ਬਾਟਮ ਵਰਕ ਵਾਲੇ ਵੀ ਆ ਗਏ, ਚੈੱਕ ਕਰੋ, ਬਹੁਤ ਸੋਹਣਾ ਬੂਟੀ ਜੀ ਦਾ ਕੰਮ ਕੀਤਾ ਹੋਇਆ ਬਾਟਮ ਤੇ। ਨੈਕਸਟ ਆ ਸ਼ਰਟ ਤੇ ਕਿੰਨਾ ਸੋਹਣਾ ਕੀਤਾ ਹੈ ਜੀ ਕੰਮ, ਚੈੱਕ ਕਰੀ ਚਲੋ। ਕਲਰ ਕਿੰਨੇ ਪਿਆਰੇ ਆ, ਕਲਰ ਬਹੁਤ ਹੀ ਬਹੁਤ ਹੀ ਪਿਆਰੇ ਕਲਰ ਆ, ਸੌਫਟ ਜਿਹੇ ਰੰਗ ਆ ਜੀ, ਸੌਫਟ ਜਿਹਾ ਹੀ ਫੈਬਰਿਕ ਆ। ਚੈੱਕ ਕਰੀ ਚਲੋ, ਬਹੁਤ ਸੋਹਣੀ ਸੋਹਣੀ ਕਲਰ ਕਲੈਕਸ਼ਨ ਹੈ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਨੈਕਸਟ ਆ ਪਿਓਰ ਚਾਕਲੇਟ ਕਾਟਨ ਦਾ ਸੂਟ ਆ ਗਿਆ ਜੀ, ਮਸਲੀਨ ਕਾਟਨ ਦਾ ਨਾਲ ਦੁਪੱਟਾ ਰਹੇਗਾ। ਇਹਦੇ ਵਿੱਚ 3 ਤੋਂ 4 ਰੰਗ ਅਵੇਲੇਬਲ ਹੈ, ਬਾਟਮ ਵਰਕ ਰਹੇਗੀ ਕੰਟਰਾਸਟ। ਨੈਕਸਟ ਆ ਵਾਲੇ ਬਹੁਤ ਸੋਹਣੇ ਅਲੱਗ-ਅਲੱਗ ਫੈਬਰਿਕ 'ਚ ਹੋਣਗੇ ਸੂਟ। ਨੈਕਸਟ ਆ ਪਿਓਰ ਗਲਾਸ ਔਰਗੈਂਜ਼ਾ ਦੀ ਸ਼ਰਟ ਆ ਗਈ, ਬਾਟਮ ਸੰਤੂਨ ਦੀ ਰਹੇਗੀ, ਦੁਪੱਟਾ ਨਾਲ ਸ਼ਿਫੋਨ ਦਾ ਰਹੇਗਾ। ਨੈਕਸਟ ਆ ਵਾਲੇ ਬਹੁਤ ਸੋਹਣੇ ਸੂਟ ਆ ਗਏ ਜੀ, ਅਲੱਗ-ਅਲੱਗ ਫੈਬਰਿਕ 'ਚ ਹੋਣਗੇ। ਤੁਸੀਂ ਫੈਬਰਿਕ ਦੀ ਡਿਟੇਲ ਜਿਹੜੀ ਹੈ ਮੈਸੇਜ ਕਰਕੇ WhatsApp ਤੋਂ ਲੈ ਸਕਦੇ ਹੋ। ਠੀਕ ਹੈ ਜੀ, ਕੋਈ ਵੀ ਤੁਹਾਨੂੰ ਇਹਨਾਂ 'ਚੋਂ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ ਆ, ਤੁਸੀਂ ਸਕਰੀਨਸ਼ਾਟ ਲੈ ਕੇ WhatsApp 'ਤੇ ਜਿਹੜਾ ਹੈ ਸੈਂਡ ਕਰਨਾ ਆ, ਮੈਸੇਜ ਕਰਨਾ ਆ, ਤੇ ਉੱਥੇ ਤੁਸੀਂ ਆਪਣੇ ਫੈਬਰਿਕ ਬਾਰੇ, ਪ੍ਰਾਈਸ ਬਾਰੇ ਸਾਰੇ ਡਿਟੇਲ ਜਿਹੜੀ ਹੈ ਲੈ ਸਕਦੇ ਹੋ। ਠੀਕ ਹੈ ਜੀ, ਬਹੁਤ ਸੋਹਣੀ ਸੋਹਣੀ ਕਲਰ ਕਲੈਕਸ਼ਨ ਚੈੱਕ ਕਰੋ, ਡਿਜ਼ਾਈਨ ਕਿੰਨੇ ਸੋਹਣੇ ਸੋਬਰ ਜਿਹੇ ਸਰਦਾਰੀ ਜਿਹੇ ਸੂਟ ਹੋਣਗੇ, ਬਹੁਤ ਹੀ ਸੋਹਣੇ ਹੋਣਗੇ, partywear collection ਰਹੇਗੀ। ਨੈਕਸਟ ਆਹ ਵਾਲੇ ਸੂਟ ਮੈਨੂੰ ਪਰਸਨਲੀ ਬਹੁਤ ਹੀ ਪਸੰਦ ਆਏ ਆ ਜੀ, ਬਹੁਤ ਹੀ ਸੋਹਣੀ ਕਲੈਕਸ਼ਨ ਆ। ਨੈਕ ਵਰਕ ਚੈੱਕ ਕਰੋ, ਬੁਟੀਕ ਸਟਾਈਲ ਸੂਟ ਹੋਣਗੇ ਜੀ ਇਹ। ਆਹ ਚੈੱਕ ਕਰੋ, ਆਹ ਡਿਜ਼ਾਈਨ ਦੇਖੋ, ਕਿੰਨੇ ਹੀ ਪਿਆਰੇ ਕਲਰ ਹੈ ਜੀ। ਨੈਕਸਟ ਆਹ ਵਾਲੇ ਬਹੁਤ ਸੋਹਣੇ ਫੈਬਰਿਕ 'ਚ ਆ ਗਏ ਜੀ। ਨੈਕਸਟ ਔਰਗੈਂਜ਼ਾ ਜੋਰਜੱਟ ਦਾ ਸ਼ਰਟ ਰਹੇਗੀ, ਬਾਟਮ ਕਰੇਪ ਦੀ ਰਹੇਗੀ, ਦੁਪੱਟਾ ਸ਼ਿਫੋਨ ਦਾ ਰਹੇਗਾ। ਚੈੱਕ ਕਰੋ, ਇਹ ਵੀ ਕਿੰਨੇ ਸੋਹਣੇ ਆ। ਨੈਕਸਟ ਆਹ ਵਾਲੇ ਜਿਹੜੇ ਕਲੈਕਸ਼ਨ ਆ ਬਹੁਤ ਸੋਹਣੀ ਆ, ਇਹ ਅਲੱਗ-ਅਲੱਗ ਫੈਬਰਿਕ 'ਚ ਹੋਏਗੀ, ਕੋਈ ਔਰਗੈਂਜ਼ਾ 'ਚ ਹੋਏਗੀ, ਕੋਈ ਕਰੇਪ 'ਚ ਹੋਏਗੀ, ਕੋਈ ਕਾਟਨ 'ਚ ਹੋਏਗੀ। ਇਹ ਜਿਹੜੇ ਆ 1350 ਦੇ ਤਿੰਨ ਸੂਟ ਹੋਣਗੇ, ਇਹਨਾਂ 'ਚੋਂ ਜਿਹੜਾ ਮਰਜ਼ੀ ਤੁਸੀਂ ਸਿਲੈਕਟ ਕਰ ਸਕਦੇ ਹੋ। ਨੈਕਸਟ ਆਹ ਵਾਲੇ ਅਲੱਗ-ਅਲੱਗ ਪ੍ਰਾਈਸ ਆਉਣੇ ਸ਼ੁਰੂ ਹੋ ਗਏ ਜੀ। ਨੈਕਸਟ ਆ ਕਾਟਨ ਕਲੈਕਸ਼ਨ ਰਹੇਗੀ ਜੀ।
ਚੈੱਕ ਕਰੀ ਚਲੋ, ਬਹੁਤ ਹੀ ਸੋਹਣੇ ਕਾਟਨ ਦੇ ਸੂਟ ਹੋਣਗੇ, ਬਹੁਤ ਸੋਹਣੇ ਬਣੇ ਹੋਏ ਡਿਜ਼ਾਈਨ, ਬਹੁਤ ਸੋਹਣੇ ਸਰਦਾਰੀ ਜਿਹੇ ਸੂਟ ਹੈ। ਕਲਰ ਡਿਜ਼ਾਈਨ ਕਲੈਕਸ਼ਨ ਬਹੁਤ ਸੋਹਣੀ ਸੋਹਣੀ ਹੈ ਜੀ। ਚੈੱਕ ਕਰੀ ਚੱਲੋ, ਬਹੁਤ ਸੋਹਣੇ ਆ ਰਹੇ ਆ ਸੂਟ। ਨੈਕਸਟ ਆਹ ਵਾਲੇ ਚੈੱਕ ਕਰੋ, ਆ ਬਹੁਤ ਸੋਹਣੇ ਬਣੇ ਹੋਏ ਆ। ਨੈਕਸਟ ਔਰਗੈਂਜ਼ਾ ਦੇ ਵਿੱਚ ਹੋਣਗੇ, ਬਹੁਤ ਹੀ ਸੋਹਣੇ ਬਣਿਆ ਹੋਇਆ ਸੂਟ ਜੀ। ਇਹ ਸਿੰਗਲ ਪੀਸ ਅਵੇਲੇਬਲ ਹੈ। ਨੈਕਸਟ ਆ ਕਾਟਨ ਦੀ ਕਲੈਕਸ਼ਨ ਹੈ ਜੀ, ਬਹੁਤ ਹੀ ਸੋਹਣੀ ਕਲੈਕਸ਼ਨ ਕਾਟਨ ਦੀ ਆਈ ਆ। ਨੈਕਸਟ ਵਿਸਕੋਸ ਚਨੌਨ ਦੇ ਵਿੱਚ ਫੈਬਰਿਕ ਅਵੇਲੇਬਲ ਆ, ਬਹੁਤ ਸੋਹਣਾ। ਜਿਹੜੇ ਵਿੰਟਰ ਦੇ ਸੌਰੀ ਵਿਆਹ ਸ਼ਾਦੀਆਂ ਦੇ ਲਈ ਸਪੈਸ਼ਲ ਹੁੰਦੇ ਆ ਇਹ ਸੂਟ ਅਤੇ ਬਹੁਤ ਹੀ ਘੱਟ ਪ੍ਰਾਈਸ 'ਚ ਲੈ ਕੇ ਆਏ ਆ। ਨਾਰਮਲੀ ਇਹ 3000, 2500, 3000 ਦਾ ਸੂਟ ਤੁਹਾਨੂੰ ਮਿਲਦਾ ਮਾਰਕੀਟ ਦੇ ਵਿੱਚੋਂ, ਜਿਹੜਾ ਤੁਹਾਨੂੰ ਆਪਣੇ ਕੋਲੋਂ ਅੱਧ ਮੁੱਲ 'ਚ ਮਿਲੇਗਾ। ਠੀਕ ਹੈ ਜੀ, ਚੈੱਕ ਕਰੋ, ਬਹੁਤ ਸੋਹਣੇ ਆ ਜੀ। Thank you.